ਮੁੱਖ ਮੰਤਰੀ ਭਗਵੰਤ ਮਾਨ ਦੇ ਪ੍ਰੈਸ਼ਰ ਨੇ ਪੰਜਾਬ ਦੇ DCਆਂ ਦਾ BP high ਕਰਤਾ, ਉਹਨਾਂ ਦਾ ਬਲੱਡ ਪ੍ਰੈਸ਼ਰ ਵਧਾ ਕੇ ਰੱਖਤਾ। ਆਖਿਰਕਾਰ ਮੁੱਖ ਮੰਤਰੀ ਦੇ ਕਿਹੜਾ ਪ੍ਰੈਸ਼ਰ ਸੀ ਜਿਹਨੇ ਪੰਜਾਬ ਦੇ DCਆਂ ਦੇ BP ਉੱਤੇ ਥੱਲੇ ਕਰਤੇ, ਬਲੱਡ ਪ੍ਰੈਸ਼ਰ ਜਿਹੜਾ ਉਹ ਹਿਲਾ ਕੇ ਰੱਖਤਾ, ਖੂਨ ਦਾ ਦਬਾਅ ਨੀਵਾਂ ਉੱਚਾ ਕਰਤਾ ਤੇ ਉਸ ਤੋਂ ਬਾਅਦ ਟੱਲੀਆਂ ਖੜਕੀਆਂ ਤੇ ਵੱਡਾ ਫਾਇਦਾ ਜਿਹੜਾ ਉਹ ਆਮ ਲੋਕਾਂ ਨੂੰ ਹੋਇਆ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਪੰਜਾਬ ਦੇ ਅਖਬਾਰਾਂ ਦੀ ਸੁਰਖੀ ਬਣੀ ਹੈ ਇੱਕ ਖਬਰ, ਜਿਸ ਖਬਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਪ੍ਰੈਸ਼ਰ ਬੜਾ ਚਰਚਾ ਦਾ ਵਿਸ਼ਾ। ਹਰ ਕੋਈ ਇਸ ਨੂੰ ਆਪਣੇ ਅੰਦਾਜ਼ ਦੇ ਨਾਲ ਇੰਟਰਪ੍ਰੀਟੇਟ ਕਰ ਰਿਹਾ ਹੈ, ਇਹਨੂੰ ਖੋਲ੍ਹ ਕੇ ਦੇਖਣ ਦੀ ਕੋਸ਼ਿਸ਼ ਕਰ ਰਿਹਾ। ਪਰ ਕਹਿੰਦੇ ਨੇ ਕਿ ਜਦੋਂ ਡਾਢੇ ਤੇ ਕੋਈ ਮੁਸੀਬਤ ਆਉਂਦੀ ਹੈ, ਆਟੇ ਨਾਲ ਪਲੇਥਣ ਲੱਗ ਜਾਂਦਾ ਹੈ ਕਿ ਵੱਡੇ ਬੰਦੇ ਨੂੰ ਕੋਈ ਤਕਲੀਫ ਸੀ, ਉਹਦਾ ਹੱਲ ਹੁੰਦਿਆਂ ਹੁੰਦਿਆਂ ਦੋ ਚਾਰ ਮਾਤੜ ਧਮਾਤੜ ਵੀ ਲਾਭ ਲੈ ਜਾਂਦੇ ਆ। ਇਹ ਇਸ ਤਰ੍ਹਾਂ ਹੋਇਆ ਕਿ ਮੁੱਖ ਮੰਤਰੀ ਭਗਵੰਤ ਮਾਨ ਝੰਡਾ ਝੁਲਾਉਣ ਤੋਂ ਬਾਅਦ ਵਾਪਸ ਪਰਤ ਰਹੇ ਸੀ ਤੇ ਮੁੱਖ ਮੰਤਰੀ ਨੂੰ ਪੈ ਗਿਆ ਪਿਸ਼ਾਬ ਦਾ ਜ਼ੋਰ। ਉਸ ਤੋਂ ਬਾਅਦ ਮੁੱਖ ਮੰਤਰੀ ਲੱਭਣ ਪਿਸ਼ਾਬ ਕਰਨ ਲਈ ਥਾਂ, ਜਿਹੜੇ ਪੈਟਰੋਲ ਪੰਪ ਤੇ ਰੁਕਣ, ਕਿਸੇ ਦਾ ਵਾਸ਼ਰੂਮ ਕਹਿ ਲਈਏ, ਗੁਸਲਖਾਨਾ ਕਹਿ ਲਈਏ, ਉਹ ਜਾਂ ਤਾਂ ਗੰਦਾ ਸੀ ਜਾਂ ਉਹਨਾਂ ਦੇ ਉੱਤੇ ਵੱਡੇ ਵੱਡੇ ਜਿੰਦਰੇ ਲਮਕਦੇ ਸੀ। ਉਹਨਾਂ ਜਿੰਦਰੇ ਲਮਕਦਿਆਂ ਤੋਂ ਮੁੱਖ ਮੰਤਰੀ ਨੂੰ ਚੜ੍ਹਿਆ ਗੁੱਸਾ ਤੇ ਮੁੱਖ ਮੰਤਰੀ ਦਾ ਪ੍ਰੈਸ਼ਰ ਜਿਹੜਾ ਪਹਿਲਾਂ ਪਿਆ ਸੀ ਉਹ ਬਲੱਡ ਪ੍ਰੈਸ਼ਰ 'ਚ ਬਦਲ ਗਿਆ। ਮੁੱਖ ਮੰਤਰੀ ਦਾ ਬਲੱਡ ਪ੍ਰੈਸ਼ਰ ਵਧਿਆ ਤੇ ਉਹਨਾਂ ਨੇ DCਆਂ ਨੂੰ ਤੇ ਪੰਜਾਬ ਦੇ ਸਿਵਲ ਅਧਿਕਾਰੀਆਂ ਨੂੰ ਫੋਨ ਖੜਕਾ ਤੇ ਕਿ ਭਾਈ ਆਹ ਮਸਲਾ ਕੀ ਹੈ, ਇਹ ਕੀ ਤੁਸੀਂ ਗੰਦ ਪਾਇਆ ਹੈ? ਯਾਨੀ ਕਿ ਮੁੱਖ ਮੰਤਰੀ ਦੇ ਸ਼ਬਦ ਨਹੀਂ, ਇਹ ਮੈਂ ਆਪਣੇ ਕੋਲੋਂ ਕਹਿ ਰਿਹਾ ਕਿ ਕੀ ਤੁਸੀਂ ਇਹ ਗੰਦ ਪਾਇਆ ਹੈ? ਲੋਕਾਂ ਦੀ ਸੁਵਿਧਾ ਲਈ ਬਣੀਆਂ ਚੀਜ਼ਾਂ ਤੇ ਜਿੰਦਰੇ ਜੜੇ ਨੇ, ਜਾਂ ਉਹ ਚੀਜ਼ਾਂ ਸਾਫ਼ ਸੁਥਰੀਆਂ ਹੀ ਨਹੀਂ, ਉਹ ਇੰਨੀਆਂ ਗੰਦੀਆਂ ਨੇ ਕਿ ਉੱਥੇ ਕੋਈ ਜਾ ਨਹੀਂ ਸਕਦਾ। ਉਸ ਤੋਂ ਬਾਅਦ ਹੁਣ ਜਿਹੜਾ ਕਹਿ ਲਈਏ ਕਿ ਇੱਕ ਵਾਰ ਸਰਕਾਰੀ ਤੰਤਰ ਹਿੱਲਿਆ, DCਆਂ ਨੇ ਫਿਰ ਫੋਨ ਘੁਮਾਏ ਪੈਟਰੋਲ ਪੰਪ ਵਾਲਿਆਂ ਨੂੰ ਕਿ ਭਾਈ ਤੁਸੀਂ ਕੀ ਗੰਦ ਪਾਇਆ। ਦਰਅਸਲ ਚੰਡੀਗੜ੍ਹ ਤੋਂ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਸਿੰਘ ਭੁੱਲਰ ਹੁਣਾਂ ਦੀ ਖਬਰ ਹੈ। ਉਹ ਲਿਖਦੇ ਹੈ ਕਿ ਮੁੱਖ ਮੰਤਰੀ ਦੇ ਦਬਕੇ ਨੇ ਤੇਲ ਪੰਪਾਂ ਦੇ ਬੰਦ ਪਏ ਪਖਾਨੇ ਖੁਲਵਾ ਦਿੱਤੇ ਅਤੇ ਇਹਨਾਂ ਪਖਾਨਿਆਂ ਦੀ ਫੌਰੀ ਸਫਾਈ ਵੀ ਹੋਣ ਲੱਗੀ ਹੈ। ਦਰਅਸਲ ਮੁੱਖ ਸਕੱਤਰ ਨੇ ਡਿਪਟੀ ਕਮਿਸ਼ਨਰਾਂ ਨੂੰ ਇਸ ਸੰਬੰਧੀ ਫੌਰੀ ਹਦਾਇਤਾਂ ਜਾਰੀ ਕੀਤੀਆਂ ਨੇ। ਪੰਜਾਬ ਦੇ ਹਰੇਕ ਜ਼ਿਲ੍ਹੇ 'ਚ ਕੁਝ ਤੇਲ ਪੰਪਾਂ ਦੀ ਅਚਨਚੇਤ ਚੈਕਿੰਗ ਵੀ ਹੋਈ ਹੈ ਤੇ ਜੁਰਮਾਨੇ ਵੀ ਲੱਗੇ ਨੇ। ਪੰਜਾਬ ਵਿੱਚ ਇੰਜ ਕਿ ਮੁੱਖ ਮੰਤਰੀ ਭਗਵੰਤ ਮਾਨ 15 ਜਨਵਰੀ ਨੂੰ ਪਟਿਆਲਾ ਜਾ ਰਹੇ ਸਨ। ਇਸ ਦੌਰਾਨ ਜਦੋਂ ਉਹ ਰਾਜਪੁਰਾ ਪਟਿਆਲਾ ਦਰਮਿਆਨ ਇੱਕ ਪੈਟਰੋਲ ਪੰਪ ਤੇ ਰੁਕੇ ਤਾਂ ਗਨਮੈਨ ਨੇ ਦੇਖਿਆ ਕਿ ਪਖਾਨੇ ਬੰਦ ਗੰਦੇ ਸਨ। ਅਗਲੇ ਪੈਟਰੋਲ ਪੰਪ ਤੇ ਰੁਕੇ ਤਾਂ ਉੱਥੋਂ ਦੇ ਪਖਾਨਿਆਂ ਨੂੰ ਜਿੰਦਰਾ ਲੱਗਿਆ ਹੋਇਆ ਸੀ ਤੇ ਚਾਬੀ ਕਰਿੰਦੇ ਦੇ ਕੋਲ ਸੀ।
ਇਕੱਤਰ ਜਾਣਕਾਰੀ ਦੇ ਅਨੁਸਾਰ ਮੁੱਖ ਮੰਤਰੀ ਨੇ ਫੌਰੀ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਕਾਰਵਾਈ ਕਰਨ ਦੇ ਲਈ ਕਹਿ ਦਿੱਤਾ। ਉਹਨਾਂ ਮੁੱਖ ਸਕੱਤਰ ਨੂੰ ਵੀ ਹਦਾਇਤ ਕੀਤੀ ਕਿ ਸਾਰੇ ਪੈਟਰੋਲ ਪੰਪਾਂ ਤੇ ਆਮ ਲੋਕਾਂ ਲਈ ਬੁਨਿਆਦੀ ਸਹੂਲਤਾਂ ਯਕੀਨੀ ਬਣਾਈਆਂ ਜਾਣ, ਤਾਂ ਜੋ ਰਾਹਗੀਰਾਂ, ਖਾਸ ਕਰਕੇ ਔਰਤਾਂ ਨੂੰ ਕਿਸੇ ਪ੍ਰਕਾਰ ਦਾ ਜਿਹੜਾ ਉਹ ਔਖਾਈ ਨਾ ਆਵੇ, ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਪਤਾ ਲੱਗਿਆ ਕਿ ਜੇਵੀ ਫਿਊਲ ਪੁਆਇੰਟ ਢੀਂਡਸਾ ਨੂੰ ਸਾਫ਼ ਸਫਾਈ ਅਤੇ ਏਅਰ ਮਸ਼ੀਨ ਵਰਕਿੰਗ ਨਾ ਹੋਣ ਕਰਕੇ 35,000 ਰੁਪਏ ਦਾ ਜੁਰਮਾਨਾ ਲਗਾਇਆ ਗਿਆ, ਜਦੋਂ ਕਿ ਵਿਕਰਮ ਆਇਲ ਭਦਕ ਨੂੰ ਤਾੜਨਾ ਕਰਕੇ ਛੱਡ ਦਿੱਤਾ ਗਿਆ। ਤੇਲ ਕੰਪਨੀਆਂ ਨੇ ਵੀ ਤੇਲ ਪੰਪਾਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ। ਪੰਜਾਬ 'ਚ ਕਰੀਬ 4000 ਪੈਟਰੋਲ ਪੰਪ ਨੇ, ਜਿਨ੍ਹਾਂ 'ਚੋਂ ਕਰੀਬ 1000 ਅਜਿਹੇ ਪੈਟਰੋਲ ਪੰਪ ਨੇ ਜੋ ਕੌਮੀ ਸ਼ਾਹਰਾਹਾਂ ਦੇ ਉੱਤੇ ਸਥਿਤ ਨੇ। ਜਾਣਕਾਰੀ ਦੇ ਅਨੁਸਾਰ ਮੁੱਖ ਮੰਤਰੀ ਨੇ ਦੇ ਧਿਆਨ ਵਿੱਚ ਇਹ ਵੀ ਆਇਆ ਹੈ ਕਿ ਕੁਝ ਪੈਟਰੋਲ ਪੰਪਾਂ ਵਾਲੇ ਸਿਰਫ ਉਹਨਾਂ ਲੋਕਾਂ ਨੂੰ ਹੀ ਤੇਲ ਪੰਪਾਂ ਤੇ ਜਨਤਕ ਸਹੂਲਤਾਂ ਦੀ ਵਰਤੋਂ ਕਰਨ, ਜਾਣੀ ਕਿ ਪਖਾਨਿਆਂ ਦੀ ਵਰਤੋਂ ਕਰਨ ਦਿੰਦੇ ਨੇ, ਜਿਹੜੇ ਉਹਨਾਂ ਦੇ ਪੰਪ ਤੋਂ ਤੇਲ ਪਵਾਉਂਦੇ ਨੇ। ਮੁੱਖ ਮੰਤਰੀ ਨੇ ਮੁੱਖ ਸਕੱਤਰ ਨੂੰ ਕਿਹਾ ਕਿ ਪਖਾਨਿਆਂ ਨੂੰ ਲੱਗੇ ਤਾਲੇ ਖੁਲਵਾਏ ਜਾਣ ਅਤੇ ਸਾਰੀਆਂ ਸਹੂਲਤਾਂ ਨੂੰ ਲੋਕਾਂ ਨੂੰ ਮਿਲਣੀਆਂ ਯਕੀਨੀ ਬਣਾਈਆਂ ਜਾਣ। ਪਤਾ ਲੱਗਿਆ ਕਿ ਸੜਕਾਂ ਤੇ ਪੈਂਦੇ ਪੈਟਰੋਲ ਪੰਪਾਂ ਤੇ ਕਈ ਸਹੂਲਤਾਂ ਸਿਰਫ ਕਾਗਜ਼ਾਂ ਵਿੱਚ ਹੁੰਦੀਆਂ ਨੇ। ਕੇਂਦਰ ਨੇ ਜਦੋਂ ਸਫਾਈ ਮੁਹਿੰਮ ਸ਼ੁਰੂ ਕੀਤੀ ਸੀ ਤਾਂ ਇਹਨਾਂ ਵਿੱਚ ਪੈਟਰੋਲ ਪੰਪਾਂ ਨੂੰ ਵੀ ਸਫਾਈ ਰੱਖਣ ਦੇ ਲਈ ਕਿਹਾ ਗਿਆ ਸੀ। ਕੌਮੀ ਸ਼ਾਹਰਾਹਾਂ ਤੇ ਪੈਂਦੇ ਪ੍ਰਮੁੱਖ ਪੈਟਰੋਲ ਪੰਪਾਂ ਤੇ ਤਾਂ ਜਨਤਕ ਸਹੂਲਤਾਂ ਹੁੰਦੀਆਂ ਨੇ, ਜਦੋਂ ਕਿ ਕਈ ਪੈਟਰੋਲ ਪੰਪ ਇਸ ਪਾਸੇ ਧਿਆਨ ਨਹੀਂ ਦਿੰਦੇ। ਖੁਰਾਕ ਤੇ ਸਪਲਾਈ ਵਿਭਾਗ ਨੇ ਤੇਲ ਕੰਪਨੀਆਂ ਨਾਲ ਰਾਬਤਾ ਕਰਕੇ ਇਹਨਾਂ ਸਹੂਲਤਾਂ ਨੂੰ ਯਕੀਨੀ ਬਣਾਉਣ ਲਈ ਆਖਿਆ। ਕਈ ਥਾਵਾਂ ਤੇ ਚੈਕਿੰਗ ਦੌਰਾਨ ਸਭ ਸਹੂਲਤਾਂ ਠੀਕ ਵੀ ਪਾਈਆਂ ਗਈਆਂ। ਉਧਰ ਇਸ ਮਾਮਲੇ ਦੇ ਵਿੱਚ ਪੰਜਾਬ ਪੰਪ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਪਰਮਜੀਤ ਸਿੰਘ ਦੁਆਬਾ ਦਾ ਕਹਿਣਾ ਹੈ ਕਿ ਸਾਰੇ ਪੈਟਰੋਲ ਪੰਪਾਂ ਤੇ ਬੁਨਿਆਦੀ ਸਹੂਲਤਾਂ ਜਿਵੇਂ ਕਿ ਪੀਣ ਵਾਲਾ ਪਾਣੀ, ਪਖਾਨਾ, ਹਵਾ ਭਰਨ ਦੀ ਸੁਵਿਧਾ ਅਤੇ ਫਸਟ ਏਡ ਆਦਿ ਮੌਜੂਦ ਹੁੰਦੀਆਂ ਨੇ। ਜਿਨ੍ਹਾਂ ਪੈਟਰੋਲ ਪੰਪਾਂ ਤੇ ਕੁਝ ਕਮੀਆਂ ਪਾਈਆਂ ਗਈਆਂ ਨੇ, ਅਸਲ ਵਿੱਚ ਉੱਥੇ ਸਵੇਰ ਵੇਲੇ ਸਫਾਈ ਕਰਨ ਵਾਲਾ ਸਟਾਫ ਪੁੱਜਿਆ ਨਹੀਂ ਸੀ। ਉਹਨਾਂ ਦੱਸਿਆ ਕਿ ਉਸ ਮਗਰੋਂ ਪੰਜਾਬ ਵਿੱਚ ਕਈ ਪੈਟਰੋਲ ਪੰਪਾਂ ਦੀ ਚੈਕਿੰਗ ਹੋਈ ਹੈ, ਜਿੱਥੇ ਕੋਈ ਕਮੀ ਸਾਹਮਣੇ ਨਹੀਂ ਆਈ। ਚਲੋ, ਬਹਰਹਾਲ ਕਹਿੰਦੇ ਨੇ ਕਿ ਜਿਹੜਾ ਸਮੇਂ ਦੇ ਉੱਤੇ ਜੇਕਰ ਮੁੱਖ ਮੰਤਰੀ ਗਏ ਤਾਂ ਇਹ ਗੱਲ ਅੱਜ ਅਖਬਾਰਾਂ ਦੀ ਸੁਰਖੀ ਬਣੀ ਹੈ। ਗੱਲ ਬਹੁਤ ਛੋਟੀ ਹੈ, ਜੇ ਮੁੱਖ ਮੰਤਰੀ ਨੂੰ ਇਹ 'ਚ ਦਖਲ ਦੇਣਾ ਪੈਂਦਾ, ਇਹ ਵੀ ਇੱਕ ਸਾਡੇ ਲਈ ਕਹਿ ਲਈਏ ਕਿ ਤਰਾਸਦੀ ਵਾਲੀ ਗੱਲ ਹੈ। ਮੁੱਖ ਮੰਤਰੀ ਦੇ ਲਈ ਤਾਂ ਇਹ ਚੀਜ਼ਾਂ ਉਪਲਬਧ ਹੋ ਜਾਣਗੀਆਂ, ਮੁੱਖ ਮੰਤਰੀ ਨੂੰ ਤਾਂ ਕੋਈ ਵੀ ਵਿਅਕਤੀ ਆਪਣਾ ਘਰ ਵੀ ਖੋਲ੍ਹ ਕੇ ਦੇ ਸਕਦਾ ਹੈ। ਪਰ ਗੱਲ ਉਹ ਹੈ ਕਿ ਜਿਹੜੀਆਂ ਔਰਤਾਂ ਸਫ਼ਰ ਕਰਦੇ ਨੇ, ਲੋਕ ਸਫ਼ਰ ਕਰਦੇ ਨੇ, ਜਿਨ੍ਹਾਂ ਨੂੰ ਗਾਹੇ ਬਗਾਹੇ ਜਾਣਾ ਪੈਂਦਾ, ਖੁੱਲ੍ਹੇ 'ਚ ਜਾਣਾ ਪੈਂਦਾ ਤੇ ਕਾਫੀ ਸ਼ਰਮਿੰਦਗੀ ਵੀ ਆਉਂਦੀ ਹੈ ਤੇ ਚੀਜ਼ਾਂ ਮੌਜੂਦ ਵੀ ਨਹੀਂ ਹੁੰਦੀਆਂ, ਜਿਸ ਕਰਕੇ ਬਹੁਤ ਸਾਰੀਆਂ ਦਿੱਕਤਾਂ ਨੇ। ਉੱਦਾਂ ਅਸੀਂ ਗੱਲ ਕਰਦੇ ਹਾਂ ਪੱਛਮ ਦੇ ਹਾਣੀ ਹੋਣ ਦੀ। ਪੱਛਮ ਦੇ ਅੰਦਰ ਇਹਨਾਂ ਸਹੂਲਤਾਂ ਦੇ ਲਈ ਬਕਾਇਦਾ ਚੀਜ਼ਾਂ ਨੇ, ਪੈਟਰੋਲ ਪੰਪਾਂ ਦੇ ਉੱਤੇ ਇਹੋ ਜਿਹੀਆਂ ਸੁਵਿਧਾਵਾਂ ਨੇ। ਆਪਾਂ ਦੂਰ ਨਾ ਜਾਈਏ, ਕੇਂਦਰੀ ਏਸ਼ੀਆ ਦੇ ਦੇਸ਼, ਸੈਂਟਰਲ ਏਸ਼ੀਆ ਦੇ ਦੇਸ਼ ਨੇ ਜਿਹੜੇ, ਜਿਹਦੇ 'ਚ ਕਜ਼ਾਕਿਸਤਾਨ, ਉਜ਼ਬੇਕਿਸਤਾਨ ਵਰਗੇ ਦੇਸ਼ ਨੇ, ਜਿਹੜੇ ਸਾਡੇ ਤੋਂ ਕਾਫੀ ਕਹਿ ਲਈਏ ਕਿ ਆਰਥਿਕ ਤੌਰ ਤੇ ਕਮਜ਼ੋਰ ਨੇ, ਉਹਨਾਂ ਦੇ ਪੈਟਰੋਲ ਪੰਪਾਂ ਤੇ ਵੀ ਅਜਿਹੀਆਂ ਸਹੂਲਤਾਂ ਮੌਜੂਦ ਨੇ ਤੇ ਬੜੇ ਧੜੱਲੇ ਨਾਲ ਮੌਜੂਦ ਨੇ। ਰਸ਼ੀਆ ਵਰਗੇ, ਰੂਸ ਵਰਗੇ ਦੇਸ਼ਾਂ ਦੇ ਅੰਦਰ, ਚੀਨ ਦੇ ਨਾਲ ਤਾਂ ਚਲੋ ਸਾਡਾ ਇਸ ਮਾਮਲੇ 'ਚ ਫਿਲਹਾਲ ਕੋਈ ਮੁਕਾਬਲਾ ਹੈ ਹੀ ਨਹੀਂ। ਸਾਨੂੰ ਚਾਹੀਦਾ ਹੈ ਕਿ ਪੈਟਰੋਲ ਪੰਪ ਇੱਕ ਐਸੀ ਥਾਂ ਹੈ ਜਿੱਥੇ ਹਰ ਕੋਈ ਆ ਸਕਦਾ ਹੈ, ਜਾ ਸਕਦਾ ਹੈ। ਉੱਥੇ ਦੇ ਮਾਲਕ ਨੇ ਜਿਹੜੇ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਸੁਵਿਧਾਵਾਂ ਨੂੰ ਜਿਹੜਾ ਉਹ ਚੈੱਕ ਕੀਤਾ ਜਾਂਦਾ ਰਹੇ, ਸਾਫ਼ ਸਫਾਈ ਖੁੱਲ੍ਹੇ ਰੱਖੇ ਜਾਣ। ਇਹ ਬੁਨਿਆਦੀ ਨੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕੋਈ ਘਸ ਨਹੀਂ ਜਾਂਦਾ, ਕੋਈ ਤੁਹਾਡੀ ਟੂਟੀ ਖੋਲ੍ਹ ਕੇ ਨਹੀਂ ਲਿਜਾ ਸਕਦਾ। ਇਹਨਾਂ ਤਾਂ ਤੁਹਾਨੂੰ ਧਿਆਨ ਰੱਖਣਾ ਚਾਹੀਦਾ। ਪ੍ਰਸ਼ਾਸਨ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਗਾਹੇ ਬਗਾਹੇ ਇਹਨਾਂ ਦੀ ਚੈਕਿੰਗ ਕੀਤੀ ਜਾਵੇ, ਇਹਨਾਂ ਤੇ ਅੱਖ ਰੱਖੀ ਜਾਵੇ। ਉਦੋਂ ਹੀ ਨਾ ਰੱਖੀ ਜਾਵੇ ਜਦੋਂ ਕੋਈ ਮੁੱਖ ਮੰਤਰੀ ਕਹਿ ਦੇ, ਕੋਈ ਮੰਤਰੀ ਕਹਿ ਦੇ, ਕੋਈ ਸੰਤਰੀ ਕਹਿ ਦੇ ਤੇ ਉਦੋਂ ਚੈਕਿੰਗ ਕਰ ਲਓ। ਅਗਾਹੇ ਬਗਾਹੇ ਕੋਈ ਰੂਟੀਨ ਦੇ ਵਿੱਚ ਕੋਈ ਪ੍ਰਗਤੀ ਰਿਪੋਰਟ ਇਹਨਾਂ ਤੋਂ ਹਾਸਲ ਕੀਤੀ ਜਾਵੇ, ਕੋਈ ਟੀਮਾਂ ਭੇਜੀਆਂ ਜਾਣ ਜਿਹੜੀਆਂ ਪੈਟਰੋਲ ਪੰਪਾਂ ਨੂੰ ਚੈੱਕ ਕਰਨ, ਰੈਂਡਮਲੀ ਚੈੱਕ ਕਰਨ, ਪਤਾ ਲੱਗੇ ਕਿ ਵਾਕਈ ਸਹੂਲਤਾਂ ਮੌਜੂਦ ਨੇ। ਖਾਸ ਕਰਕੇ ਕੌਮੀ ਸ਼ਾਹਰਾਵਾਂ ਦੇ ਉੱਤੇ ਬਹੁਤ ਵੱਡੀ ਦਿੱਕਤ ਹੈ। ਜਿਹੜੇ ਛੋਟੇ ਪਿੰਡਾਂ ਦੇ ਵਿੱਚ ਲੰਘਦੇ ਰਾਹ ਨੇ, ਉੱਥੇ ਤਾਂ ਚਲੋ ਬੰਦਾ ਕਿਸੇ ਦੇ ਘਰ ਵੀ ਜਾ ਸਕਦਾ ਹੈ। ਅਸੀਂ ਪੰਜਾਬ ਦੇ ਅੰਦਰ ਲੋਕ ਏਡੇ ਖੁੱਲ੍ਹ ਦਿਲ ਹੈ ਨੇ ਕਿ ਇਹਨਾਂ ਚੀਜ਼ਾਂ ਨੂੰ ਸਮਝਦੇ ਨੇ, ਪਰ ਕੌਮੀ ਸ਼ਾਹਰਾਵਾਂ ਦੇ ਉੱਤੇ ਇਹ ਇੱਕ ਵੱਡੀ ਸਮੱਸਿਆ ਤੇ ਇਹਦੇ ਵੱਲ ਹੋਰ ਵਧੇਰੇ ਧਿਆਨ ਦੇਣ ਦੀ ਲੋੜ ਹੈ ਤੇ ਇਹਦੇ ਵਿੱਚ ਸੁਵਿਧਾਵਾਂ ਜਿਹੜੀਆਂ ਨੇ ਐਡ ਔਨ ਕਰਨ ਦੀ ਵੀ, ਜਿਹੜੀ ਆ ਹੋਰ ਸੁਵਿਧਾਵਾਂ ਜੋੜਨ ਦੀ ਵੀ ਲੋੜ ਹੈ, ਜਿਨ੍ਹਾਂ ਤੇ ਕੋਈ ਬਹੁਤਾ ਖਰਚ ਨਹੀਂ ਆਉਂਦਾ।